ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। Kamaljit Kitchen and vlog ਦੇ ਵਿੱਚ ਆਪਾਂ ਨੇ ਲੈ ਲਿਆ ਚੌਪਰ ਤੇ ਤਿੰਨ ਲਈਆਂ ਨੇ ਇਹ ਮਿਰਚਾਂ ਤੇ ਇੱਕ ਲਿਆ ਆਪਾਂ ਪਿਆਜ਼ ਤੇ ਇੱਕ ਅੰਬੀ ਦੇ ਕਰ ਲਏ ਆਪਾਂ ਨੇ ਟੁਕੜੇ। ਕੱਚੀ ਅੰਬੀਆਂ, ਅੱਜ ਕੱਲ੍ਹ ਕੱਚੀਆਂ ਅੰਬੀਆਂ ਬਾਜ਼ਾਰੋਂ ਬਹੁਤ ਮਿਲਦੀਆਂ ਨੇ, ਹੈ ਨਾ। ਤੇ ਆਪਾਂ ਨੇ ਬਣਾਉਣੀ ਹੈ ਚਟਣੀ। ਚਟਣੀ ਮਿਕਸੀ ਵਾਲੇ ਕੱਪ 'ਚ ਨਹੀਂ ਮੈਂ ਬਣਾਈ ਗੀ, ਹੈ ਨਾ, ਉਹਦੇ ਵਿੱਚ ਬਾਹਲੀ ਬਰੀਕ ਜਿਹੀ ਹੋ ਜਾਂਦੀ ਹੈ। ਵੈਸੇ ਗਰਮ ਗਰਮ ਪਰੌਠਾ ਤੇ ਨਾਲ ਹੋਵੇ ਮਲਾਈ ਜਾਂ ਮੱਖਣ, ਮੈਂ ਇਸ ਲਈ ਜ਼ਿਆਦਾ ਬਣਾ ਰਹੀ ਹੈਗੀ ਕਿ ਇੱਦਾਂ ਦੇ ਟੇਸਟ ਨਾਲ ਮੈਂ ਚਟਣੀ ਤਿਆਰ ਕਰਾਂ, ਹੈ ਨਾ। ਇਹ 'ਚ ਕੀ ਕੀ ਪਾਵਾਂਗੇ? ਆਪਾਂ ਨੇ ਪਾ ਲਿਆ ਇੱਕ ਪਿਆਜ਼। ਪਿਆਜ਼ ਅੱਜ ਮੈਂ ਆਪਣੀ ਛੱਤ ਤੋਂ ਉਤਾਰ ਕੇ ਲੈ ਕੇ ਆਈ ਹਾਂ। ਪਿਆਜ਼ ਕੋਈ ਮੋਟੇ ਆ ਤੇ ਕੋਈ ਬਰੀਕ ਆ। ਲਾਸਟ ਸਮਝ ਲਓ ਐਡੇ ਐਡੇ ਕੁ ਪਿਆਜ਼ ਤੇ ਮੇਰੇ ਤਕਰੀਬਨ ਹੋਏ ਆਏ। ਪਿਆਜ਼ ਛੱਤ ਦੇ ਉੱਪਰ ਦੇਖੋ ਕਿੰਨੀ ਕੁ ਵਿਚਾਰਿਆਂ ਨੂੰ ਖੁਰਾਕ ਪੈਂਦੀ ਹੈ, ਹੈ ਨਾ। ਤੇ ਗਰਮੀ ਦੀ ਬੜੀ ਮਾਰ ਆ, ਉੱਪਰ ਕੱਦੂ ਲੱਗਿਆ, ਕੱਦੂ ਪਤਾ ਨਹੀਂ ਕਿਉਂ ਸੁੱਕ ਜਾਂਦੇ ਨੇ। ਪਲੀਜ਼ ਕਿਸੇ ਨੂੰ ਪਤਾ ਤਾਂ ਜ਼ਰੂਰ ਇਹਦੇ ਬਾਰੇ ਵੀਡੀਓ ਪਾਇਓ, ਜਿਨ੍ਹਾਂ ਨੂੰ ਪਤਾ ਐਵੇਂ ਵੀਡੀਓ ਬਣਾ ਪਾਇਓ ਤਾਂ ਕਿ ਕੀ ਚੀਜ਼ ਪਾਈਏ ਆਪਾਂ ਜਿਹੜੇ ਕੱਦੂ ਆਪਣੇ ਪੂਰੇ ਵੱਡੇ ਸੋਹਣੇ ਹੋ ਜਾਣ, ਹੈ ਨਾ। ਇਹ ਪਾ ਲਿਆ ਆਪਾਂ, ਤਾਂ ਇਹਨੂੰ ਆਪਾਂ ਛੋਟੇ ਛੋਟੇ ਟੁਕੜੇ ਕਰ ਲੈਂਦੇ ਹੈਗੇ ਇਹਦੇ ਵਿੱਚ ਹੀ, ਕਿਉਂਕਿ ਫਿਰ ਆਪਾਂ ਚਟਨੀ ਬਣਾਉਣੀ ਇਹਦੇ ਵਿੱਚ। ਇਹ ਕੂੰਡੇ ਵਰਗੀ ਚਟਨੀ ਬਣ ਜਾਏਗੀ। ਕੂੰਡਾ ਤਾਂ ਮੇਰੇ ਕੋਲੇ ਹੈ ਨਹੀਂ, ਹੁੰਦਾ ਤਾਂ ਹੋਰ ਵੀ ਮਜ਼ਾ ਸੀਗਾ। ਕੋਰੇ ਕੋਰੇ ਕੂੰਡੇ ਵਿੱਚ ਚਟਨੀ ਮੈਂ ਰਗੜਾਂ, ਕੋਰੇ ਕੋਰੇ ਕੂੰਡੇ ਵਿੱਚ ਚਟਨੀ ਮੈਂ ਰਗੜਾਂ, ਤੜਕੇ ਉੱਠ ਕੇ ਖਾਵਾਂਗੇ ਦੇਸੀ ਘਿਓ ਦੇ ਪਰੌਠਿਆਂ ਨਾਲ, ਖਾਵਾਂਗੇ ਬਈ ਓ ਘਿਓ ਦੇ ਪਰੌਠਿਆਂ ਨਾਲ ਖਾਵਾਂਗੇ। ਵੈਸੇ ਇੱਦਾਂ ਨਹੀਂ ਨਾ, ਇਹ ਦੂਜੂ ਹੁੰਦਾ ਨਾ, ਆਪਾਂ ਨੇ ਦੂਜੂ ਨਹੀਂ ਬੋਲਦੇ, ਤਾਂ ਤੁਹਾਨੂੰ ਪਤਾ ਹੀ ਹੈ ਕਿ ਕੀ ਬੋਲੀ ਹੁੰਦੀ ਹੈ ਇਹ। ਕਦੀ ਕਦੀ ਮਨ ਖੁਸ਼ ਹੁੰਦਾ ਨਾ, ਕਦੀ ਕਦੀ ਮਨ ਖੁਸ਼ ਹੋਣ ਦੇ ਨਾਲ ਹੁੰਦਾ ਤੇ ਕਦੀ ਕਦੀ ਤਾਂ ਬਹੁਤ ਉਦਾਸ ਮਨ ਹੁੰਦਾ ਵਾ, ਕਿਉਂਕਿ ਕਹਿੰਦੇ ਹੁੰਦੇ ਆ ਨਾਲ ਦੇ ਜੰਮੇ ਤੁਰ ਜਾਂਦੇ ਨੇ ਤਾਂ ਫਿਰ ਉਹ ਦਿਲ ਦੇ ਵਿੱਚੋਂ ਦਰਦ ਨਹੀਂ ਜਾਂਦਾ ਹੁੰਦਾ। ਤਾਂ ਮੇਰੇ ਦਿਲ 'ਚੋਂ ਫਿਰ ਦਰਦ ਨਹੀਂ ਜਾਂਦਾ। ਕਈ ਵਾਰ ਤਾਂ ਮੈਂ ਸਾਰੀ ਰਾਤ ਬੈਠ ਕੇ ਗੁਜ਼ਾਰਦੀ ਹਾਂ ਤੇ ਤੁਰੀ ਫਿਰ ਕੇ ਰਾਤ ਕੱਟ ਲੈਂਦੀ ਹੁੰਦੀ ਹਾਂ ਕਿ ਇਸ ਦਿਨ ਮੇਰਾ ਭਾਈ ਇਸ ਦੁਨੀਆ 'ਚ ਸੀ, ਇਸ ਦਿਨ ਮੇਰੀ ਮਾਂ ਦੁਨੀਆ 'ਚ ਸੀ, ਇਸ ਦਿਨ ਬਾਪ ਦੁਨੀਆ 'ਚ ਸੀ, ਹੈ ਨਾ। ਜਾਣਾ ਦੇਖੋ ਸਭ ਨੇ, ਆਪਾਂ ਨੂੰ ਇਹ ਪਤਾ ਹੈ ਨਾ। ਤਾਂ ਬਾਣੀ ਗੁਰੂ ਦੀ 'ਚ ਵੀ ਲਿਖਿਆ ਵਾ, ਸੁਖਮਨੀ ਸਾਹਿਬ ਦੇ ਪਾਠ 'ਚ, ਆਵਣ ਜਾਵਣ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਸਭ ਕੇ ਮਦਲ ਪੱਤਰ ਰਹੇ, ਜੋ ਕੁਛ ਕਰਨਾ ਸੋ ਆਪੇ ਕਹੇ, ਆਗਿਆ ਆਵੇ ਆਗਿਆ ਜਾਏ, ਨਾਨਕ ਜਾ ਭਾਵੇ ਤਾਂ ਲਏ ਸਮਾਈ। ਉਹਦਾ ਪਰਮਾਤਮਾ ਨੂੰ ਜਦੋਂ ਚੰਗਾ ਲੱਗਣਾ ਤਾਂ ਲੈ ਜਾਣਾ, ਪਰ ਜਿਹੜੇ ਆਪਣੇ ਮੋਹ ਪਿਆਰ ਹੁੰਦੇ ਨੇ ਨਾ, ਆਪਾਂ ਨੂੰ ਇਹ ਜਿਉਣ ਨਹੀਂ ਦਿੰਦੇ, ਆਪਾਂ ਨੂੰ ਇਹੀ ਯਾਦ ਕਰਾਉਂਦੇ। ਪਤਾ ਆਪਾਂ ਨੂੰ ਇਹ ਸੰਸਾਰ ਦੇ ਵਿੱਚੋਂ ਜਾਣਾ ਹੀ ਜਾਣਾ ਆਪਾਂ ਨੇ, ਤਾਂ ਪਰ ਗੱਲਾਂ ਉੱਥੇ ਆ ਜਾਂਦੀਆਂ ਨੇ ਮੋਹ ਪਿਆਰ ਦੀਆਂ।
ਆਪਾਂ ਹੁਣ ਇਹ 'ਚ ਪਾ ਲਈਆਂ ਤਿੰਨ ਮਿਰਚਾਂ। ਤੁਸੀਂ ਵੀ ਕਹਿਣਾ ਕਿ ਆਪਣੇ ਰੋਣੇ ਲੈ ਕੇ ਬਹਿ ਜਾਂਦੀ। ਅੱਗੇ ਇੱਕ ਭੈਣ ਨੇ ਮੈਨੂੰ ਕਿਹਾ ਸੀ, ਜਦੋਂ ਮੇਰੇ ਬ੍ਰਦਰ ਦੀ ਡੈਥ ਹੋਈ ਆ, ਕਿ ਨਿੱਤ ਉਹਨਾਂ ਦੀਆਂ ਗੱਲਾਂ ਕਰਦੀ ਹੈ ਕਰ। ਮੇਰਾ ਭਰਾ ਸੀ ਨਾ, ਮੈਂ ਗੱਲਾਂ ਕਰਨੀ, ਮੈਂ ਅੱਜ ਵੀ ਕਰਦੀ ਹਾਂ, ਮੈਂ ਇਕੱਲੀ ਵੀ ਗੱਲਾਂ ਕਰਦੀ ਹਾਂ ਉਹਦੇ ਫੋਟੋ ਦੇਖ ਕੇ। ਤੋ ਆਪਾਂ ਥੋੜ੍ਹਾ ਜਿਹਾ ਨਮਕ ਪਾਤਾ। ਹਰ ਇੱਕ ਨੂੰ ਯਾਦ ਹੁੰਦਾ ਆਪਣਾ ਭੈਣ ਭਰਾ, ਜਿਹਦੇ ਭੈਣ ਭਰਾ ਨੇ, ਪੱਥਰਾਂ ਨੂੰ ਨਹੀਂ ਯਾਦ ਹੁੰਦਾ ਇਹਦੇ ਵਿੱਚ। ਇਸ ਲਈ ਇਹ ਤਾਂ ਇਹਦੇ ਵਿੱਚ ਮੈਂ ਜੀਰਾ ਹੀ ਪਾਵਾਂਗੀ। ਹਰ ਇੱਕ ਨੂੰ ਭੈਣ ਭਰਾ ਦੁਨੀਆ ਦੇ ਵਿੱਚ ਨਹੀਂ ਮਿਲਦੇ, ਪਰ ਮੈਂ ਥੋੜ੍ਹੇ ਵੱਖਰੇ ਸੁਭਾਅ ਦੀ ਹਾਂ। ਅੱਛੇ ਭੈਣ ਭਰਾ ਹੋਣਾ ਜ਼ਰੂਰੀ ਵੀ ਹੁੰਦਾ ਵਾ। ਤੋ ਵਿੱਚ ਅੱਧਾ ਟਮਾਟਰ ਪਾ ਲਈਏ। ਅੱਧਾ ਟਮਾਟਰ ਲੈ ਲਿਆ ਮੈਂ। ਟਮਾਟਰ ਮੰਗਾਏ ਤਾਂ ਮੈਂ ਧੋ ਕੇ ਫਰਿੱਜ ਦੇ ਵਿੱਚ ਲਾਤਾ। ਮੇਰੀ ਹੁਣ ਇੱਕ ਬਿਮਾਰੀ ਪੁੱਠੀ ਹੈਗੀ ਕਿ ਮੈਂ ਸਾਰੀ ਸਬਜ਼ੀ ਗਰਮ ਪਾਣੀ ਨਾਲ ਧੋਨੀ ਆ, ਕਿਉਂਕਿ ਕੀਟਾਣੂ ਕਟੂਣੂ ਹੁੰਦੇ ਨੇ। ਮੈਂ ਭਿਉਂ ਕੇ ਰੱਖ ਦਿੰਦੀ ਹੁੰਦੀ ਹਾਂ 5-7 ਮਿੰਟ ਲਈ ਕਿ ਭਿੱਜੀ ਰਹੇਗੀ ਤਾਂ ਆਪਣਾ ਠੀਕ ਰਹੇਗੀ। ਇਹਦੇ ਵਿੱਚ ਦੇਖਿਓ, ਪੂਰੀ ਮਿਕਸ ਇਹ ਨਹੀਂ ਹੋਣੀ। ਤੁਸੀਂ ਕਹੋ ਜੀ ਇਹ ਤਾਂ ਮਿਕਸੀ ਵਰਗੀ ਨਹੀਂ ਬਣੇਗੀ, ਜਿਵੇਂ ਕੂੰਡੇ ਦੀ ਚਟਣੀ ਨਹੀਂ ਹੁੰਦੀ ਅੱਧ ਕੁੱਟੀ ਜੀ, ਉਹ ਚੀਜ਼ ਬਣੇਗੀ ਇਹ। ਉਹ ਚੀਜ਼ ਦੇਖਿਓ ਫਿਰ ਕਿੰਨੀ ਟੇਸਟ ਲੱਗਦੀ ਹੈ। ਜਦੋਂ ਆਪਾਂ ਖਾਵਾਂਗੇ, ਇਹਦਾ ਖੱਟੀ ਮਿੱਠੀ ਜੀ ਦਾ ਟੇਸਟ ਆਏਗਾ। ਤੇ ਇਹਦੇ ਵਿੱਚ ਮੈਂ ਥੋੜ੍ਹੀ ਜੀ ਸ਼ੱਕਰ ਪਾ ਦਿੰਨੀ ਆ। ਸ਼ੱਕਰ ਮੈਂ ਜ਼ਿਆਦਾ ਨਹੀਂ ਪਾਉਂਗੀ। ਤੁਹਾਨੂੰ ਮੈਂ ਦੱਸ ਚੁੱਕੀ ਹਾਂ ਕਿ ਅਸੀਂ ਮਿੱਠੇ ਤੋਂ ਬਹੁਤ ਦੂਰ ਰਹਿੰਦੇ ਹਾਂ, ਪਰ ਸਹੀ ਗੱਲ ਆ, ਮੇਰੀ ਸਿਸਟਰ ਡੱਬਾ ਦੇ ਕੇ ਗਈ ਤੇ ਮੈਂ ਤਕਰੀਬਨ ਖਾ ਹੀ ਲਿਆ, ਹੈ ਨਾ। ਵੈਸੇ ਡਾਕਟਰ ਨੇ ਮੈਨੂੰ ਮਨਾ ਕੀਤਾ ਹੋਇਆ ਕਿ ਮਿੱਠਾ ਨਹੀਂ ਖਾਣਾ। ਥੋੜ੍ਹੇ ਜਿਹੇ ਪੀਸ ਰਹਿ ਗਏ ਹੋਣੇ ਵਿਚਾਰੇ ਕਿੱਲੋ ਦੇ ਡੱਬੇ 'ਚੋਂ। ਤਾਂ ਹਾਲੇ ਮੇਰੇ ਹਸਬੈਂਡ ਨੂੰ ਨਹੀਂ ਪਤਾ ਕਿ ਮੈਂ ਛਕ ਗਈ ਹਾਂ ਸਾਰਾ। ਤਾਂ ਮੈਂ ਬੜੇ ਝੂਠ ਬੋਲ ਦਿੰਦੀ ਹੁੰਦੀ ਹਾਂ ਖਾਣ ਪਿੱਛੇ ਤਾਂ ਫਿਰ ਕਿ ਨਹੀਂ ਜੀ ਦੇਤਾ ਉਹਨੂੰ, ਦੇਤਾ ਇਹਨੂੰ, ਦੇਤਾ ਕਰਕੇ। ਤਾਂ ਉਹ ਕਹਿ ਰਹੇ ਸੀ, ਨਹੀਂ ਮਨਾ ਕਰਦੇ, ਤੂੰ ਵਾਪਸ ਹੀ ਕਰ ਦੇ ਡੱਬਾ, ਦੋ ਪੀਸ ਰੱਖ ਲਓ ਤਾਂ ਬਾਕੀ ਦੇ ਤੁਸੀਂ ਵਾਪਸ ਕਰ ਦਿਓ। ਪਰ ਮੈਂ ਮਠਿਆਈ ਪਿੱਛੇ ਮੇਰੀ ਮਾੜੀ ਨੀਤ ਆ, ਵੈਸੇ ਮੈਂ ਮਿੱਠਾ ਖਾਂਦੀ ਨਹੀਂ। ਐਸੇ ਹੈ ਹਮਾਰਾ ਸੁਭਾਅ ਭਾਈ, ਸਿੱਧਾ ਸਾਦਾ। ਆਪਾਂ ਇਹਦੇ ਵਿੱਚ ਹੀ ਬਣਾਵਾਂਗੇ। ਇੱਦਾਂ ਕਹਿ ਦੇਣਾ ਕਿ ਦੇਖੋ ਜੀ ਖਣੀ ਬਣਾਇਆ ਤੇ ਖਣੀ ਨਹੀਂ। ਇਹਦੇ ਵਿੱਚ ਵੀ ਕਾਫੀ ਵਧੀਆ ਬਣਦੀ ਹੈ, ਸਿਰਫ 1-2 ਮਿੰਟ ਫਾਲਤੂ ਲੱਗਦੇ ਆ। ਨਾਲੇ ਆਪਣੀ ਐਕਸਰਸਾਈਜ਼ ਹੋ ਜਾਂਦੀ ਹੈ ਮੋਢਿਆਂ ਦੀ। ਵੈਸੇ ਹੀ ਮੇਰੇ ਮੋਢੇ ਦਰਦ ਕਰਦਾ ਸੀ, ਆਪਣੀ ਸਰਜਰੀ ਹੋਈ ਆ ਹੈ ਨਾ ਮੋਢੇ ਦੀ, ਤਾਂ ਵਾਰ-ਵਾਰ ਬਦਲ ਕੇ ਆਪਾਂ ਬਾਹਾਂ ਦੇ ਨਾਲ ਕੰਮ ਕਰ ਰਹੇ ਹਾਂਗੇ। ਇਹਦੇ ਵਿੱਚ ਦੀ ਪਤਾ ਲੱਗ ਜਾਂਦਾ ਆਪਾਂ ਨੂੰ ਕਿ ਕਿੰਨੀ ਕੁ ਮੋਟੀ ਹੋਈ ਹੈ ਕਿ ਬਰੀਕ ਹੋਈ ਹੈਗੀ। ਦੇਖੋ ਜੀ, ਇੱਦਾਂ ਦੀ ਬਣ ਗਈ ਹੈ ਚਟਣੀ। ਤੇ ਆਪਾਂ ਥੋੜ੍ਹਾ ਜਿਹਾ ਗੇੜੇ ਹੋਰ ਦੇ ਦਿਆਂਗੇ ਤੇ ਇਹਨੇ ਬਿਲਕੁਲ ਮਿਕਸੀ ਤਰ੍ਹਾਂ ਤਾਂ ਨਹੀਂ ਬਣਨੀ ਹੈ ਨਾ, ਤੋ ਕੁੰਡੇ ਦੀ ਤਰ੍ਹਾਂ ਬਣ ਜਾਏਗੀ। ਤੇ ਆਪਾਂ ਹੁਣ ਇਹ ਗੇੜੇ ਹੋਰ ਦੇ ਲੈਂਦੇ ਹਾਂ।
ਚਟਣੀ ਤਾਂ ਪਤਾ ਨਹੀਂ ਕਿੱਦਾਂ ਦੀ ਬਣੀ, ਇੰਨਾ ਜ਼ਰੂਰ ਪਤਾ ਕਿ ਇਹਦੀ ਰੱਸੀ ਟੁੱਟ ਗਈ ਹੈ ਨਾ। ਮੈਂ ਬਹੁਤ ਧੱਕੇ ਦੇ ਨਾਲ ਇਹਨੂੰ ਖਿੱਚ ਖਿੱਚ ਕੇ ਇੱਦਾਂ ਕਰ ਰਹੀ ਸੀ ਕਿ ਜਲਦੀ ਬਣ ਜਾਏ। ਇਹ ਟੁੱਟ ਗਈ ਤਾਂ ਆਪਾਂ ਦੇਖਦੇ ਹਾਂ ਚਟਣੀ ਕਿਹੜੇ ਤਰੀਕੇ ਦੀ ਕਿੰਨੀ ਕੁ ਸੋਹਣੀ ਬਣੀ ਹੈ। ਲਓ ਜੀ, ਚਟਣੀ ਤਾਂ ਆਪਣੀ ਬਹੁਤ ਵਧੀਆ ਬਣ ਗਈ ਹੈ। ਤੇ ਤੁਸੀਂ ਵੀ ਤੁਹਾਡੇ ਘਰੇ ਮਿਕਸੀ ਨਹੀਂ ਤਾਂ ਘਬਰਾਉਣ ਦੀ ਲੋੜ ਨਹੀਂ, ਇਹਦੇ ਵਿੱਚ ਬਣਾਵੋ। ਤੇ ਇੱਕ ਤਰੀਕਾ ਹੋਰ ਆ, ਕਦੀ ਟਾਈਮ ਲੱਗਿਆ ਤਾਂ ਉਹ ਤਰੀਕਾ ਵੀ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ ਕਿ ਬਿਨਾਂ ਇਹ ਵੀ ਨਾ ਤੁਹਾਡੇ ਘਰੇ ਹੋਵੇ ਤਾਂ ਤੁਸੀਂ ਕਿਸ ਤਰੀਕੇ ਨਾਲ ਚਟਣੀ ਬਣਾ ਸਕਦੇ ਹੋ। ਮੈਂ ਘੋਲ ਕਰ ਜਾਂਦੀ ਵੀਡੀਓ ਬਣਾਉਣ ਦੀ, ਆਈਡੀਆ ਤਾਂ ਬਹੁਤ ਹੁੰਦੇ ਆ ਆਪਣੇ ਕੋਲੇ ਚੀਜ਼ਾਂ ਬਣਾਉਣ ਦੇ। ਤਾਂ ਇਹ ਹੁਣ ਆਪਣੀ ਚਟਣੀ ਬਣ ਕੇ ਤਿਆਰ ਆ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਚਟਣੀ ਜ਼ਰੂਰ ਬਣਾਇਆ ਕਰੋ। ਧੰਨਵਾਦ, ਮਿਹਰਬਾਨੀ। ਮੇਰੇ ਚੈਨਲ ਲਾਈਕ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰਨਾ। ਨਿਊ ਤਾਂ ਸਬਸਕ੍ਰਾਈਬ ਕਰੋ, ਨਹੀਂ ਵੀਡੀਓ ਜ਼ਰੂਰ ਪਲੀਜ਼ ਵਾਚ ਕਰਿਆ ਕਰੋ ਸਾਰਿਆਂ ਦੀ। ਮੈਂ ਆਪਣੀ ਨਹੀਂ ਕਹਿੰਦੀ, ਸਾਰਿਆਂ ਦੀ ਵੀਡੀਓ ਵਾਚ ਕਰਿਆ ਕਰੋ। ਹਰ ਇੱਕ ਨੂੰ ਹੁੰਦਾ ਕਿ ਇੰਨੀ ਮਿਹਨਤ ਦੇ ਨਾਲ ਉਹ ਕੰਮ ਕਰਦੇ ਨੇ। ਧੰਨਵਾਦ।